ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ। ਇਹ ਤਸਵੀਰਾਂ ਫਤਿਹਗੜ੍ਹ ਪੈਲੇਸ ਦੀਆਂ, ਜਿੱਥੇ ਕਿ ਜੀ ਰਾਮ ਜੀ ਯੋਜਨਾ ਨੂੰ ਲੈ ਕੇ ਅੱਜ ਇੱਕ ਵੱਡਾ ਇਕੱਠ ਭਾਜਪਾ ਵੱਲੋਂ ਕੀਤਾ ਗਿਆ ਹੈ ਤੇ ਇੱਥੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਅਤੇ ਸੁਨੀਲ ਜਾਖੜ ਵੀ ਜਿਹੜੇ ਹੈ ਉਹ ਪੁੱਜ ਰਹੇ ਨੇ। ਫਿਲਹਾਲ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਵਿਖਾਵਾਂਗੇ ਕਿ ਕਿੱਡਾ ਵੱਡਾ ਇਕੱਠ ਜਿਹੜਾ ਹੈ ਉਹ ਕੀਤਾ ਗਿਆ ਹੈ ਤੇ ਇੱਥੇ ਅੱਜ ਵੇਖਣ ਨੂੰ ਇਹ ਸਾਹਮਣੇ ਆਇਆ ਕਿ ਜਿੱਥੇ ਭਾਜਪਾ ਵੱਲੋਂ ਇਹ ਮੀਟਿੰਗ ਰੱਖੀ ਗਈ ਹੈ, ਇੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਕਈ ਕੌਂਸਲਰ ਜੋ ਕਿ ਹਲਕਾ ਖਰੜ ਦੇ ਕੁਰਾਲੀ, ਨਵਾਂ ਗਰਾਉਂ ਅਤੇ ਏਰੀਏ ਦੇ ਵਿੱਚ ਕਾਫੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀ, ਉਹ ਵੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ। ਗੱਲਬਾਤ ਵੀ ਕਰਦੇ ਇੱਥੇ ਪਹੁੰਚੇ ਹੋਏ ਆਗੂਆਂ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ ਇਸ ਮੀਟਿੰਗ ਬਾਰੇ।
ਭਾਰਤ ਮਾਤਾ ਕੀ। ਇਦਾਂ ਨਹੀਂ ਜੈ ਹੁੰਦੀ। ਜਦੋਂ ਆਪਣੀ ਮਾਂ ਦੀ ਜੈਕਾਰ ਕਰਨੀ ਹੈ, ਦੋਨੋਂ ਮੁੱਠੀਆਂ ਬੰਦ, ਹੱਥ ਉੱਪਰ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ। ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ, ਸਨਮਾਨਿਤ ਮੰਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਕੋਟਨ ਕੋਟ ਧੰਨਵਾਦ ਵੀ ਕਰਨਾ ਹੈ ਔਰ ਵਧਾਈ ਵੀ ਦੇਣੀ ਹੈ। ਵਧਾਈ ਇਸ ਗੱਲ ਦੀ ਦੇਣੀ ਹੈ ਕਿ ਕਾਂਗਰਸ ਪਾਰਟੀ ਨੇ ਜਿਹੜੀ ਝੂਠ ਦੀ ਦੁਕਾਨ ਦੇਸ਼ ਭਰ 'ਚ ਚਲਾਈ ਹੋਈ ਹੈ, ਹਰੇਕ ਚੰਗੇ ਕੰਮ 'ਚ ਵਿਘਨ ਪਾਉਣਾ। ਜਿਵੇਂ ਹੁੰਦਾ ਸੀ ਨਾ ਪੁਰਾਣੇ ਸਮਿਆਂ 'ਚ ਰਿਸ਼ੀ ਮੁਨੀ ਯੱਗ ਕਰਦੇ ਸੀ ਤੇ ਰਾਖਸ਼ ਹੱਡੀਆਂ ਪਾਉਣ ਆ ਜਾਂਦੇ ਸੀ, ਤੇ ਕਾਂਗਰਸ ਦਾ ਵੀ ਇਹੀ ਕੰਮ ਹੈ। ਮੋਦੀ ਜੀ ਦੇਸ਼ ਦੀ ਜਨਤਾ ਦੇ ਕਲਿਆਣ ਲਈ ਜਿਹੜਾ ਯੱਗ ਕਰਦੇ ਨੇ, ਇਹ ਆਪਣੀ ਝੂਠ ਦੀਆਂ, ਫਰੇਬ ਦੀਆਂ, ਦੁਸ਼ਪ੍ਰਚਾਰ ਦੀਆਂ ਹੱਡੀਆਂ ਲੈ ਕੇ ਆ ਜਾਂਦੇ ਨੇ। ਮਨਰੇਗਾ ਨੂੰ ਬਦਲ ਕੇ ਜੀ ਰਾਮ ਜੀ ਬਣਾਉਣ ਦਾ ਜਿਹੜਾ ਮੋਦੀ ਜੀ ਦਾ ਯੱਗ ਹੈ, ਉਸ ਯੱਗ 'ਚ ਕਾਂਗਰਸ ਨੇ ਜੋ ਦੁਸ਼ਪ੍ਰਚਾਰ ਕੀਤਾ, ਉਸ ਦੁਸ਼ਪ੍ਰਚਾਰ ਦਾ ਜਿਸ ਪ੍ਰਕਾਰ ਨਾਲ ਮੁਕਾਬਲਾ ਪੰਜਾਬ 'ਚ ਚੱਲ ਰਿਹਾ ਹੈ, ਪ੍ਰਧਾਨ ਜੀ ਦੇ ਅਗਵਾਈ 'ਚ 11ਵੀਂ ਰੈਲੀ ਹੈ। ਹੁਣ ਤੱਕ 10 ਰੈਲੀਆਂ ਪੰਜਾਬ 'ਚ ਅਸ਼ਵਨੀ ਸ਼ਰਮਾ ਜੀ ਕਰ ਚੁੱਕੇ, ਚਾਹੇ ਉਹ ਫਤਿਹਗੜ੍ਹ ਸਾਹਿਬ ਹੋਏ, ਚਾਹੇ ਮਲੇਰਕੋਟਲਾ ਹੋਏ, ਚਾਹੇ ਭੋਆ ਹੋਏ, ਚਾਹੇ ਸੁਜਾਨਪੁਰ ਹੋਏ, ਚਾਹੇ ਪਟਿਆਲਾ ਹੋਏ। ਇਹ ਪੂਰੇ ਪੰਜਾਬ 'ਚ ਕਾਂਗਰਸ ਦੇ ਝੂਠੇ ਪ੍ਰਚਾਰ ਦਾ ਡਟ ਕੇ ਜਿਹੜਾ ਮੁਕਾਬਲਾ ਕਰ ਰਹੇ ਨੇ, ਉਹਦੇ ਲਈ ਮੈਂ ਆਪਣੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੂੰ ਵਧਾਈ ਵੀ ਦੇਣਾ ਚਾਹੁੰਦਾ, ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ। ਦੇਖੋ, ਝੂਠ ਜ਼ਿਆਦਾ ਦੇਰ ਟਿਕਦਾ ਨਹੀਂ ਹੁੰਦਾ।
ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਨੂੰ ਵਰਗਲਾ ਕੇ ਰਾਜਨੀਤੀ ਕਰਦੀ ਰਹੀ ਹੈ। ਇੰਦਰਾ ਗਾਂਧੀ ਜੀ ਨੇ ਨਾਰਾ ਲਾਇਆ ਗਰੀਬੀ ਹਟਾਓ ਦਾ, ਲੇਕਿਨ 50 ਸਾਲਾਂ 'ਚ ਗਾਂਧੀ ਪਰਿਵਾਰ ਗਰੀਬੀ ਨਹੀਂ ਹਟਾ ਸਕਿਆ। ਅੱਜ ਨਰਿੰਦਰ ਮੋਦੀ ਜੀ ਦੀ ਅਗਵਾਈ 'ਚ 11 ਸਾਲਾਂ 'ਚ, ਮੈਂ ਨਹੀਂ ਕਹਿ ਰਿਹਾ, ਵਰਲਡ ਬੈਂਕ ਦੀ ਰਿਪੋਰਟ ਕਹਿ ਰਹੀ ਹੈ ਕਿ 37 ਕਰੋੜ ਲੋਕ ਹਿੰਦੁਸਤਾਨ ਦੇ ਗਰੀਬੀ ਦੀ ਰੇਖਾ ਤੋਂ ਬਾਹਰ ਨਿਕਲੇ ਨੇ, ਸਿਰਫ 2.5% ਲੋਕ ਗਰੀਬ ਰਹਿ ਗਏ ਨੇ ਅੱਜ ਹਿੰਦੁਸਤਾਨ 'ਚ। ਕਿਵੇਂ ਗਰੀਬਾਂ ਨੂੰ ਬਾਹਰ ਕੱਢਿਆ? ਚਾਹੇ ਉਹ ਖਾਤੇ ਖੋਲੇ, ਚਾਹੇ ਆਯੁਸ਼ਮਾਨ ਦੇ ਕਾਰਡ ਦਿੱਤੇ, ਚਾਹੇ ਉਹਨਾਂ ਦੀਆਂ ਇੰਸ਼ੋਰੈਂਸ ਕੀਤੀਆਂ, ਚਾਹੇ ਗਰੀਬਾਂ ਦੇ ਘਰ ਬਣਾਏ, ਚਾਹੇ ਟਾਇਲਟ ਬਣਾਏ, ਚਾਹੇ ਗੈਸ ਦੇ ਸਿਲੰਡਰ ਦਿੱਤੇ। ਦੇਸ਼ ਦੇ ਗਰੀਬਾਂ ਦੇ ਕਲਿਆਣ ਲਈ ਜੋ ਕੰਮ ਮੋਦੀ ਸਾਹਿਬ ਨੇ ਕੀਤਾ, ਉਸ ਕੰਮ ਦਾ ਕੋਈ ਮੁਕਾਬਲਾ ਨਹੀਂ ਹੈ। ਮੰਚ ਤੋਂ ਇਹ ਗੱਲ ਪਰਮਿੰਦਰ ਜੀ ਨੇ ਵੀ ਬੜੇ ਵਿਸਤਾਰ ਨਾਲ ਰੱਖੀ, ਮੈਂ ਦੁਹਰਾਣੀਆਂ ਨਹੀਂ ਚਾਹੁੰਦਾ। ਲੇਕਿਨ ਦੂਜੇ ਬੰਨੇ ਪੰਜਾਬ ਦੀ ਸਰਕਾਰ ਕੀ ਕੰਮ ਕਰ ਰਹੀ ਹੈ, ਭਗਵੰਤ ਮਾਨ ਸਾਹਿਬ ਕੀ ਕੰਮ ਕਰ ਰਹੇ ਹੈ? ਮੈਂ ਸਿਰਫ ਇੱਕ ਛੋਟੀ ਜਿਹੀ ਕਹਾਣੀ ਸੁਣਾ ਕੇ ਆਪਣੀ ਗੱਲ ਖਤਮ ਕਰ ਦੇਣੀ ਹੈ। ਪ੍ਰਧਾਨ ਜੀ, ਇੱਕ ਵਾਰ ਇੱਕ ਬੜੇ ਕਰਨੀ ਵਾਲੇ ਸੰਤ ਸੀ, ਬੜੀ ਤਪੱਸਿਆ ਸੀ ਉਹਨਾਂ ਦੀ, ਤੇ ਉਹਨਾਂ ਦਾ ਇੱਕ ਭਗਤ ਸੀ, ਉਹਨੇ ਬੜੀ ਸੇਵਾ ਕੀਤੀ ਸੰਤ ਜੀ ਦੀ। ਤੇ ਸੰਤ ਜੀ ਨੂੰ ਲੱਗਿਆ, ਯਾਰ ਇਹ ਭਗਤ ਮੇਰਾ ਬੜੀ ਸੇਵਾ ਕਰ ਰਿਹਾ, ਬੜੇ ਦਿਨਾਂ ਤੋਂ ਲੱਗਿਆ, ਇਹਨੂੰ ਕੁਝ ਦੇਣਾ ਚਾਹੀਦਾ। ਉਹਨਾਂ ਨੇ ਇੱਕ ਦਿਨ ਉਹਨੂੰ ਬੁਲਾਇਆ, ਆਪਣੇ ਥੈਲੇ ਚੋਂ ਇੱਕ ਸ਼ੰਖ ਕੱਢਿਆ ਤੇ ਉਹ ਭਗਤ ਨੂੰ ਸ਼ੰਖ ਫੜਾਤਾ। ਕਹਿੰਦੇ, ਬੇਟਾ ਇਹ ਸ਼ੰਖ ਐਸਾ ਹੈ, ਤੂੰ ਇਹਦੇ ਕੋਲੋਂ ਜੋ ਮੰਗੇਗਾ ਤੈਨੂੰ ਮਿਲ ਜੂਗਾ, ਜੋ ਮੰਗੇਗਾ ਮਿਲ ਜੂਗਾ। ਭਗਤ ਬੜਾ ਖੁਸ਼ ਹੋਇਆ ਕਿ ਵਾਹ ਕਮਾਲ ਹੋ ਗਈ, ਐਸਾ ਸ਼ੰਖ ਮੈਨੂੰ ਮਿਲ ਗਿਆ। ਉਹ ਤੁਰਿਆ ਜਾਵੇ ਘਰ ਨੂੰ, ਰਸਤੇ 'ਚ ਹਨੇਰਾ ਹੋਇਆ ਸੀ, ਉਦੋਂ ਲਾਈਟਾਂ ਤੇ ਸੀਗੀਆਂ ਨਹੀਂ, ਪੁਰਾਣੇ ਜ਼ਮਾਨੇ ਦੀ ਗੱਲ ਆ। ਉਹ ਕਹਿੰਦਾ ਸ਼ੰਖ ਕੋਲੋਂ ਲਾਲਟੈਨ ਮੰਗ ਕੇ ਦੇਖਦੇ ਆ। ਸ਼ੰਖ ਨੂੰ ਉਹਨੇ ਕਿਹਾ, ਕਹਿੰਦਾ ਹਨੇਰਾ ਬੜਾ, ਤੂੰ ਲਾਲਟੈਨ ਦੇ ਦੇ ਮੈਨੂੰ। ਉਸੇ ਵੇਲੇ ਲਾਲਟੈਨ ਪ੍ਰਗਟ ਹੋ ਗਈ, ਆਪਾਂ ਫੜ ਕੇ ਚੱਲਦੇ ਸੀ ਨਾ ਪੁਰਾਣੇ ਜ਼ਮਾਨਿਆਂ 'ਚ। ਉਹਦੇ ਪਿੱਛੇ ਪਿੱਛੇ ਚੋਰ ਤੁਰੇ ਆਉਂਦੇ ਸੀ। ਉਹਨਾਂ ਕਿਹਾ, ਯਾਰ ਇਹ ਬੰਦੇ ਕੋਲ ਸ਼ੰਖ ਬੜਾ ਕਰਾਮਾਤੀ ਹੈ, ਹਨੇਰੇ 'ਚ ਲਾਲਟੈਨ ਪੈਦਾ ਕਰਤੀ। ਉਹ ਕਹਿੰਦੇ ਆਹ ਲਾ ਸ਼ੰਖ ਚੋਰੀ ਕਰ ਲਈਏ। ਉਹ ਵਿਚਾਰਾ ਥੋੜੀ ਜਿਹੀ ਅੱਗੇ ਗਿਆ, ਥੱਕਿਆ ਪਿਆ ਸੀ, ਕੋਈ ਦਰਖਤ ਥੱਲੇ ਰੈਸਟ ਕਰਨ ਲੱਗ ਗਿਆ। ਉਹਨਾਂ ਨੇ ਉਹ ਚੋਰਾਂ ਆਏ, ਸ਼ੰਖ ਚੋਰੀ ਕਰਕੇ ਲੈ ਗਏ। ਉਹ ਉੱਠਿਆ, ਨੇ ਵੇਖਿਆ ਸ਼ੰਖ ਹੀ ਨਹੀਂ। ਉਹ ਕਹਿੰਦਾ ਯਾਰ ਤੇ ਬੜੀ ਮਾੜੀ ਗੱਲ ਹੋ ਗਈ, ਹਜੇ ਤਾਂ ਮੈਂ ਬੜੇ ਕੰਮ ਕਰਾਉਣੇ ਸੀ, ਸ਼ੰਖ ਕੋਲੋਂ ਪੈਸੇ ਲੈਣੇ ਸੀ, ਘਰ ਬਣਾਉਣਾ ਸੀ, ਬੱਚਿਆਂ ਲਈ ਗਹਿਣਾ ਗੱਟਾ ਬਣਾਉਣਾ ਸੀ। ਉਹ ਵਾਪਸ ਗਿਆ ਸੰਤ ਜੀ ਕੋਲ, ਕਹਿੰਦਾ ਸੰਤ ਜੀ ਉਹ ਸ਼ੰਖ ਤੇ ਚੋਰੀ ਹੋ ਗਿਆ, ਕੋਈ ਹੋਰ ਸ਼ੰਖ ਹੈਗਾ ਉਹਦੇ ਵਰਗਾ ਦੇ ਦਿਓ। ਸੰਤ ਜੀ ਕਹਿੰਦੇ ਭਗਤਾ ਇੱਕੋ ਹੀ ਸ਼ੰਖ ਸੀ ਮੇਰੀ ਤਪੱਸਿਆ ਦਾ, ਇੱਕ ਸ਼ੰਖ ਹੋਰ ਹੈਗਾ, ਉਹ ਤੈਨੂੰ ਦਊਗਾ ਸਭ ਕੁਝ, ਜੋ ਤੂੰ ਮੰਗੇਗਾ ਡਬਲ ਦੇ ਦਊਗਾ, ਪਰ ਮਿਲਣਾ ਮਿਲਾਉਣਾ ਕੁਛ ਨਹੀਂ। ਅੱਛਾ ਭਗਤ ਨੂੰ ਗੱਲ ਸਮਝ ਨਹੀਂ ਆਈ, ਕਹਿੰਦਾ ਕੋਈ ਨਹੀਂ ਤੁਸੀਂ ਸ਼ੰਖ ਦੇ ਦਿਓ ਮੈਨੂੰ। ਉਹ ਸ਼ੰਖ ਲੈ ਕੇ ਫੇਰ ਤੁਰ ਪਿਆ। ਰਸਤੇ 'ਚ ਖਿਆਲ ਆਇਆ, ਕਹਿੰਦਾ ਯਾਰ ਅਜਮਾ ਕੇ ਵੇਖ ਲਈਏ। ਸ਼ੰਖ ਨੂੰ ਕਹਿੰਦਾ ਏਦਾਂ ਕਰ, ਮੈਨੂੰ ਨਾ 50,000 ਰੁਪਇਆ ਚਾਹੀਦਾ। ਸ਼ੰਖ ਕਹਿੰਦਾ ਬਾਬਿਓ ਲੱਖ ਰੁਪਇਆ ਲਓ।
ਕਹਿੰਦਾ, ਬੜੀ ਕਮਾਲ ਦੀ ਗੱਲ ਹੈ ਯਾਰ, 50,000 ਤੋਂ ਲੱਖ ਮਿਲ ਗਿਆ। ਉਹ ਕਹਿੰਦਾ, ਨਹੀਂ ਨਹੀਂ ਨਹੀਂ, 50,000 ਨਹੀਂ ਚਾਹੀਦਾ, ਮੈਨੂੰ 5 ਲੱਖ ਚਾਹੀਦਾ। ਕਹਿੰਦਾ, ਬਾਬਿਓ, 10 ਲੱਖ ਲਓ। ਕਹਿੰਦਾ, ਯਾਰ, 10 ਲੱਖ ਵੀ ਦੇਣ ਨੂੰ ਤਿਆਰ ਹੋ ਗਿਆ। ਕਹਿੰਦਾ, ਨਾ ਜੀ ਨਾ, ਮੈਨੂੰ ਤਾਂ 50 ਲੱਖ ਚਾਹੀਦਾ। ਕਹਿੰਦਾ, ਕਮਾਲ ਕਰਤੀ ਬਾਬਿਓ, ਕਰੋੜ ਰੁਪਈਆ ਲਓ। ਉਹ ਜਿੰਨੇ ਪੈਸੇ ਮੰਗੇ ਉਹ ਡਬਲ ਦੇਈ ਜਾਏ। ਜਦੋਂ 10 ਕਰੋੜ ਤੇ ਪਹੁੰਚਿਆ ਨਾ, ਉਹਨੇ ਸੋਚਿਆ, ਯਾਰ, ਮੇਰਾ ਸਰ ਜਾਣਾ 10 ਕਰੋੜ ਨਾਲ। ਉਹ ਕਹਿੰਦਾ, ਲਿਆਓ ਜੀ ਫਿਰ 10 ਕਰੋੜ ਦੇ ਦਿਓ। ਉਹ ਕਹਿੰਦਾ, ਕਮਲਿਆ, ਸੰਤ ਜੀ ਨੇ ਤੈਨੂੰ ਕਿਹਾ ਸੀ ਮੈਂ ਡਬਲ ਡਬਲ ਕਰਨਾ ਹੀ ਆ, ਮਿਲਣਾ ਮਿਲਾਉਣਾ ਕੱਖ ਨਹੀਂ ਹੈ। ਸੋ ਉਦੋਂ ਤੋਂ ਕਹਾਵਤ ਬਣ ਗਈ ਗਪੋੜ ਸੰਖ। ਇਹ ਭਗਵੰਤ ਮਾਨ ਦੀ ਸਰਕਾਰ ਵੀ ਇਹੋ ਜਿਹੀ ਹੈ, ਇਹ ਦਿੰਦੇ ਗੱਲੀ ਬਾਤੀ ਸਾਰਾ ਕੁਝ ਆ। ਇਹਨਾਂ ਨੇ 1000 ਰੁਪਈਆ ਵੀ ਦੇਤਾ, ਕਰਜ਼ਾ ਕੁਰਕੀ ਮਾਫ ਵੀ ਕਰਤੀ, 16 ਮੈਡੀਕਲ ਕਾਲਜ ਵੀ ਬਣਾਤੇ, ਮਾਲਵੇ ਵਾਲੀ ਨਹਿਰ ਵੀ ਬਣ ਗਈ, ਹੁਣ ਇਹ 10 ਲੱਖ ਰੁਪਈਏ ਦਾ ਬੀਮਾ ਵੀ ਹੋ ਜਾਣਾ ਹੈ, ਪਰ ਮਿਲਣਾ ਮਿਲਾਉਣਾ ਕੁਛ ਨਹੀਂ ਹੈ। ਇਸ ਕਰਕੇ ਜਿਹੜੀ ਇਹ ਗਪੋੜ ਸ਼ੰਖਾਂ ਦੀ ਸਰਕਾਰ ਹੈ, ਇਸ ਸਰਕਾਰ ਨੂੰ ਪੰਜਾਬ ਤੋਂ ਵਿਦਾ ਕਰਨ ਦਾ ਕੰਮ ਕਰਨਾ ਹੈ। ਵਨੀਤ ਜੀ ਗੱਲਾਂ ਕਰ ਰਹੇ ਸੀ ਸੜਕਾਂ ਦੀ, ਮਾਈਨਿੰਗ the, law and order ਦੀ। ਇਹ ਇਕੱਲਾ ਖਰੜ ਨਹੀਂ, ਪੂਰੇ ਪੰਜਾਬ ਦੀ ਸਮੱਸਿਆ ਹੈ। ਇਸ ਲਈ ਇਹਨਾਂ ਗਪੋੜ ਸ਼ੰਖਾਂ ਦੀ ਸਰਕਾਰ ਨੂੰ ਆਪਾਂ ਵਿਦਾ ਕਰੀਏ। ਔਰ ਇਹ ਸਰਕਾਰ ਕਿੰਨੀ ਘਾਤਕ ਹੈ, ਇਹ ਪੰਜਾਬ ਦੇ ਅੰਦਰ ਹਰੇਕ ਉਸ ਵਿਅਕਤੀ ਨੂੰ ਟਾਰਗੇਟ ਕਰ ਰਹੇ ਨੇ ਜਿਹਦਾ ਪੰਜਾਬ ਦੇ ਪ੍ਰਤੀ ਸ਼ਰਧਾ ਹੈ। ਜੋ ਗੱਲ ਕੱਲ ਭਗਵੰਤ ਮਾਨ ਨੇ ਤੰਜ ਕੀਤਾ ਹੈ ਸਤਿਕਾਰਯੋਗ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੇ ਬਾਰੇ 'ਚ, ਮੈਂ ਜ਼ਰੂਰ ਇਸ ਮੰਚ ਤੋਂ ਇਹ ਗੱਲ ਕਹਿਣਾ ਚਾਹੁੰਦਾ ਕਿ ਰਾਧਾ ਸੁਆਮੀ ਜਿਹੜਾ ਡੇਰਾ ਹੈ, ਉਸ ਰਾਧਾ ਸੁਆਮੀ ਡੇਰੇ ਨੇ ਪੰਜਾਬ ਦੇ ਅੰਦਰ ਲੱਖਾਂ ਨਹੀਂ ਕਰੋੜਾਂ ਲੋਕਾਂ ਦਾ ਜੀਵਨ ਬਦਲਿਆ ਹੈ। ਉਸ ਡੇਰੇ ਦੇ ਮੁਖੀ ਦੇ ਬਾਰੇ 'ਚ, ਜਿਹਦੇ ਬਾਰੇ 'ਚ ਪੰਜਾਬ ਹੀ ਨਹੀਂ, ਦੇਸ਼ ਹੀ ਨਹੀਂ, ਦੁਨੀਆ 'ਚ ਲੱਖਾਂ ਲੋਕ ਸ਼ਰਧਾ ਰੱਖਦੇ ਨੇ, ਉਹਨਾਂ ਨੂੰ ਅਪਮਾਨਿਤ ਕਰਨ ਦਾ ਕੰਮ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕੀਤਾ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਔਰ ਮੈਂ ਇੱਕ ਸਲਾਹ ਦੇਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਸੀਐਮ ਸਾਹਿਬ, ਤੁਹਾਡਾ ਜਿਹੜਾ ਐਬ ਹੈ, ਮਾਂ ਦੀ ਝੂਠੀ ਸਹੁੰ ਖਾ ਕੇ ਵੀ ਜਿਹੜਾ ਐਬ ਨਹੀਂ ਛੁੱਟਿਆ, ਇੱਕ ਵਾਰੀ ਜਰਾ ਡੇਰੇ ਜਾ ਕੇ ਨਾਮ ਧਾਨ ਲੈ ਲਓ, ਸ਼ਾਇਦ ਤੁਹਾਡਾ ਸ਼ਰਾਬ ਦਾ ਉਹ ਐਬ ਹੀ ਛੁੱਟ ਜਾਏ, ਤੁਹਾਡਾ ਵੀ ਭਲਾ ਹੋ ਜਾਏਗਾ, ਪੰਜਾਬ ਦੇ ਲੱਖਾਂ ਲੋਕਾਂ ਦਾ ਭਲਾ ਹੋਇਆ। ਮਹਾਪੁਰਖਾਂ ਦੇ ਨਾਲ ਇਸ ਪ੍ਰਕਾਰ ਦਾ ਮੱਥਾ ਲਾਣਾ, ਕਹਿੰਦੇ ਨੇ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਜਦੋਂ ਆਦਮੀ ਦਾ ਵਿਨਾਸ਼ ਆਉਂਦਾ ਹੈ ਤੇ ਮਤੀ ਮਾਰੀ ਜਾਂਦੀ ਹੈ। ਉਹੀ ਹਾਲਤ ਅੱਜ ਮੁੱਖ ਮੰਤਰੀ ਸਾਹਿਬ ਦੀ ਹੈ, ਉਹੀ ਹਾਲਤ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੈ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਨਿਵੇਦਨ ਕਰਦਾ ਕਿ ਇਹ ਜਿਹੜੀ ਝੂਠੀ ਫਰੇਬ ਦੀ ਗਪੋੜ ਸੰਖਿਆ ਦੀ ਇਸ਼ਤਿਹਾਰਬਾਜ਼ੀ ਵਾਲੀ ਸਰਕਾਰ ਹੈ, ਇਹਦੇ ਖਿਲਾਫ ਆਪਾਂ ਮੁਹਿੰਮ ਨੂੰ ਤੇਜ਼ ਕਰੀਏ।
ਆਪਾਂ ਸਾਰੇ ਨਰਿੰਦਰ ਮੋਦੀ ਸਾਹਿਬ ਨਾਲ ਜੁੜੀਏ, ਭਾਰਤੀ ਜਨਤਾ ਪਾਰਟੀ ਨਾਲ ਜੁੜੀਏ ਔਰ ਪੰਜਾਬ ਦੀ ਬਿਹਤਰੀ ਲਈ, ਨਵਾਂ ਪੰਜਾਬ ਬਣਾਉਣ ਲਈ, ਖੁਸ਼ਹਾਲ ਪੰਜਾਬ ਬਣਾਉਣ ਲਈ, ਨਸ਼ਾ ਮੁਕਤ ਪੰਜਾਬ ਬਣਾਉਣ ਲਈ, ਮਾਫੀਆ ਮੁਕਤ ਪੰਜਾਬ ਬਣਾਉਣ ਲਈ ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਹੈ, ਜਾਖੜ ਸਾਹਿਬ ਦੀ ਅਗਵਾਈ 'ਚ, ਅਸ਼ਵਨੀ ਸ਼ਰਮਾ ਦੀ ਅਗਵਾਈ 'ਚ, ਪੂਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਸਹਿਬਾਨ ਲਾਮਬੰਦ ਹੋ ਕਰਕੇ ਇਸ ਨਿਕੰਮੀ ਨਕਾਰਾ ਸਰਕਾਰ ਨੂੰ ਉਖਾੜ ਕੇ ਪੰਜਾਬ 'ਚ ਵੀ ਕਮਲ ਦਾ ਫੁੱਲ ਖਿਲਾਈਏ, ਪੰਜਾਬ 'ਚ ਵੀ ਨਵੀਂ ਬਹਾਰ ਲੈ ਕਰਕੇ ਆਈਏ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਇੱਕ ਵਾਰ ਫੇਰ ਕੋਟਨ ਕੋਟ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।